ਹੁਣ ਗਿਆਨ ਗੁਰੂ ਤੋਂ ਲੈਣਾ ਸੀ ਜੀਵਨ ਸੋਹਣਾ ਬਣਾਉਣ ਵਾਸਤੇ, ਵੀ ਇਦਾਂ ਦਾ ਗਿਆਨ ਜਪ ਜਿਹੜਾ ਤੇਰੀ ਜ਼ਿੰਦਗੀ ਵਿੱਚ ਕੰਮ ਆਵੇ। ਤੇ ਗਿਆਨ ਮਿਲਣਾ ਕਿੱਥੋਂ ਆ ਜੀ? ਛੋਟੇ ਛੋਟੇ ਬੱਚੇ ਬੈਠੇ ਆ। ਪਹਿਲਾ ਗਿਆਨ ਮਿਲਣਾ ਤੁਹਾਨੂੰ ਆਪਣੀ ਮਾਂ ਤੋਂ, ਸਾਨੂੰ ਆਪਣੀ ਮਾਂ ਤੋਂ। ਜਿੰਨਾ ਕੁ ਮਾਂ ਕੋਲ ਗਿਆਨ ਹੋਵੇਗਾ ਉਹ ਬੱਚੇ ਨੂੰ ਦਿੰਦੀ ਹੈ। ਮਾਂ ਦਾ ਦਿਲ ਥੋੜਾ ਕਰਦਾ, ਮਾਂ ਤਾਂ ਆਪਣੇ ਮੂੰਹ ਦੇ ਵਿੱਚੋਂ ਬੁਰਕੀਆਂ ਬੱਚੇ ਦੇ ਮੂੰਹ ਵਿੱਚ ਪਾ ਦਿੰਦੀ ਆ। ਮਾਂ ਤੇ ਆਪ ਚਟਨੀ ਅਚਾਰ ਨਾਲ ਖਾ ਲੈਂਦੀ ਹੈ ਤੇ ਬੱਚੇ ਨੂੰ ਸਬਜ਼ੀ ਦਿੰਦੀ ਆ। ਮਾਂ ਤੇ ਆਪ ਗਿੱਲੇ ਥਾਂ ਤੇ ਪੈਂਦੀ ਹੈ, ਬੱਚੇ ਨੂੰ ਸੁੱਕੀ ਥਾਂ ਤੇ ਪਾਉਂਦੀ ਹੈ। ਤੇ ਇਹ ਕਿਵੇਂ ਹੋ ਸਕਦਾ ਵੀ ਮਾਂ ਆਪਣੇ ਬੱਚੇ ਨੂੰ ਗਿਆਨ ਨਾ ਦੇਵੇ? ਮਾਂ ਆਪਣੇ ਬੱਚੇ ਨੂੰ ਗਿਆਨ ਦਿੰਦੀ ਆ ਜਿੰਨਾ ਕੁ ਉਹਦੇ ਕੋਲ ਹੈ। ਹੁਣ ਜੇ ਤੇ ਮਾਂ ਕੋਲ ਜਪਜੀ ਸਾਹਿਬ ਪੜ੍ਹਨ ਦਾ ਗਿਆਨ ਹੈ, ਤੁਸੀਂ ਵੀਡੀਓ ਵੇਖਦੇ ਨਾ, ਸੋਸ਼ਲ ਮੀਡੀਆ ਦਾ ਜ਼ਮਾਨਾ, ਬਹੁਤੀਆਂ ਮਾਵਾਂ ਆਪਣੇ ਬੱਚਿਆਂ ਨੂੰ ਗੋਦੀ 'ਚ ਬਿਠਾ ਕੇ ਪਾਠ ਕਰ ਰਹੀਆਂ ਨੇ। ਤੇ ਡਾਕਟਰ ਵੀ ਇਹ ਗੱਲ ਨੂੰ ਮੰਨਦੇ ਆ। ਭੈਣੋ ਤਵੱਜੋ ਦੇ ਕੇ ਸੁਣਿਓ, ਜਦੋਂ ਮਾਂ ਦੇ ਪੇਟ ਵਿੱਚ ਬੱਚਾ ਹੋਵੇ ਨਾ, ਡਾਕਟਰ ਇੱਕ ਗੱਲ ਕਹਿੰਦੇ ਆ ਵੀ ਭਾ ਵੀ ਮਾਤਾ ਜੀ, ਭੈਣ ਜੀ, ਤੁਹਾਡੀ ਪੇਟ ਵਿੱਚ ਬੱਚਾ ਪਲ ਰਿਹਾ, ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ, ਗਲਤ ਖੁਰਾਕ ਨਹੀਂ ਖਾਣੀ ਤੇ ਗੁੱਸਾ ਨਹੀਂ ਕਰਨਾ, ਗੁੱਸੇ ਵਿੱਚ ਨਹੀਂ ਰਹਿਣਾ, ਖਿਜੇ ਨਹੀਂ ਰਹਿਣਾ। ਜੇ ਪੁੱਛੀਏ ਡਾਕਟਰ ਨੂੰ, ਪੁੱਛ ਲਿਓ ਭਾਵੇਂ ਤੁਸੀਂ ਕਿਸੇ ਨੂੰ, ਜੇ ਪੁੱਛੀਏ ਵੀ ਡਾਕਟਰ ਸਾਹਿਬ ਗੁੱਸਾ, ਜੇ ਮਾਂ ਗੁੱਸੇ 'ਚ ਰਹਿੰਦੀ ਆ, ਕ੍ਰੋਧ 'ਤੇ ਰਹਿੰਦੀ ਆ, ਇਹਦੇ ਨਾਲ ਕੀ ਫਰਕ ਪੈਂਦਾ? ਡਾਕਟਰ ਕਹਿੰਦੇ ਜੇ ਮਾਂ ਗੁੱਸੇ 'ਚ ਰਹਿੰਦੀ ਆ ਤੇ ਉਹਦਾ ਅਸਰ ਕੁੱਖ ਵਿੱਚ ਪਲ ਰਹੇ ਬੱਚੇ ਤੇ ਵੀ, ਬੋਲੋ ਭੈਣੋ, ਹੁੰਦਾ ਕਿ ਨਹੀਂ ਹੁੰਦਾ? ਮੰਨਦੇ ਹੋ ਨਾ? ਅੱਛਾ, ਜੇ ਮਾਂ ਦੇ ਪੇਟ ਦੇ ਵਿੱਚੋਂ ਬੱਚਾ ਬਾਹਰ ਜਨਮ ਲੈਂਦਾ ਤੇ ਬਹੁਤੀ ਵਾਰੀ ਬੱਚਾ ਸਰਦੀ ਹੋਵੇ, ਬਿਮਾਰ ਹੋ ਜਾਵੇ, ਜ਼ੁਕਾਮ ਲੱਗ ਜਾਵੇ, ਖੰਘ ਲੱਗ ਜਾਵੇ, ਤੇ ਡਾਕਟਰ ਮਾਂ ਨੂੰ ਕਹਿ ਦਿੰਦਾ, ਮਾਤਾ ਜੀ ਤੁਸੀਂ ਖੱਟੀ ਚੀਜ਼ ਨਹੀਂ ਖਾਣੀ। ਉਹ ਮਾਂ ਕਹੇ ਵੀ ਖੱਟੀ ਚੀਜ਼ ਮੈਂ ਨਹੀਂ ਖਾਣੀ ਤੇ ਬਿਮਾਰ ਤਾਂ ਮੇਰਾ ਬੱਚਾ। ਤੇ ਡਾਕਟਰ ਕੀ ਕਹਿੰਦਾ ਵੀ ਨਹੀਂ ਮਾਂ, ਤੂੰ ਜੋ ਖਾਨੀ ਆ ਇਹਦਾ ਅਸਰ ਬੱਚੇ ਦੇ ਦੁੱਧ ਵਿੱਚ ਜਾਵੇਗਾ ਤੇ ਬੱਚਾ ਬਿਮਾਰ ਹੋਵੇਗਾ। ਦੇਖੋ ਕਿੱਡੀ ਕਮਾਲ ਦੀ ਸਾਇੰਸ ਵੀ ਬੜੀ ਕਮਾਲ ਦੀ ਹੈ ਨਾ, ਸਿੱਖਣਾ ਆਪਾਂ ਤੇ। ਇਹਦਾ ਅਰਥ ਜੇ ਮਾਂ ਜੋ ਵੇਖਦੀ ਹੈ, ਜੋ ਪੜ੍ਹਦੀ ਆ, ਉਹਦਾ ਅਸਰ ਬੱਚੇ ਤੇ ਕਿਵੇਂ ਨਾ ਹੋਵੇਗਾ? ਬੋਲੋ ਪਿਆਰੇ, ਹੋਵੇਗਾ। ਜੇ ਅੱਜ ਸਾਡੇ ਬੱਚੇ ਹੱਥਾਂ ਚੋਂ ਨਿਕਲਦੇ ਜਾ ਰਹੇ ਆ ਨਾ, ਤੇ ਕਬੂਲ ਕਰਿਓ, ਮੈਂ ਆਪਣੀ ਗਲਤੀ ਕਬੂਲ ਕਰਾਂ ਵੀ ਮਹਾਰਾਜ ਸਾਥੋਂ ਕਿਤੇ ਨਾ ਕਿਤੇ ਭੁੱਲਾਂ ਹੋ ਗਈਆਂ, ਮਾਂ ਬਾਪ ਤੋਂ ਕਿਤੇ ਨਾ ਕਿਤੇ ਕੁਤਾਹੀ ਰਹਿ ਗਈ, ਕਿਉਂਕਿ ਗੁਰੂ ਤਾਂ ਨਿਰਵੈਰ ਆ, ਗੁਰੂ ਥੋੜਾ ਬੈਰ ਕਰਦਾ ਵੀ ਇਹਦਾ ਪੁੱਤ ਨਸ਼ੇ ਤੇ ਲੱਗ ਜਾਵੇ। ਇਹ ਸਾਡੀਆਂ ਭੁੱਲਾਂ ਨੇ, ਸਾਡੀਆਂ ਗਲਤੀਆਂ ਨੇ। ਬਾਣੀ ਕਹਿੰਦੀ ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ, ਜੋ ਬੀਜੀ ਜਾਨਾ ਬੰਦਿਆ ਵੱਢੀ ਜਾਨਾ। ਤੇ ਬਾਬਾ ਫਰੀਦ ਜੀ ਨੇ ਬੜਾ ਪਿਆਰਾ ਸਮਝਾਇਆ। ਬਾਬਾ ਫਰੀਦ ਜੀ ਕਹਿੰਦੇ ਤੈਨੂੰ ਕਿਹਾ ਸੀਗਾ ਵੀ ਬੀਜਣ ਵੇਲੇ ਵੇਖ ਲੈ, ਗੱਲ ਹੀ ਨਹੀਂ ਸੁਣੀ। ਤੈਨੂੰ ਕਿਹਾ ਸੀ ਪੁੱਤ ਵਿਆਹੁਣ ਵੇਲੇ ਵੇਖ ਲੈ ਪਰਿਵਾਰ ਕਿੱਦਾਂ ਦਾ, ਘਰ ਵਿੱਚ ਆਉਣ ਵਾਲੀ ਬੀਬੀ ਕਿੱਦਾਂ ਦੀ ਹੈ, ਪਰਿਵਾਰ ਦਾ ਪਿਛੋਕੜ ਕਿੱਦਾਂ ਦਾ। ਮੈਂ ਨਾ ਬਹੁਤ ਵਾਰੀ ਇਹ ਗੱਲਾਂ ਸੋਚਦਾ, ਬਜ਼ੁਰਗਾਂ ਕੋਲੇ ਮੈਨੂੰ ਬਹੁਤ ਬਹਿਣ ਦਾ ਮੌਕਾ ਮਿਲਿਆ। ਮੈਂ ਸੋਚਦਾ ਵੀ ਜਿਹੜੇ ਅਨਪੜ੍ਹ ਬਜ਼ੁਰਗ ਅੰਗੂਠਾ ਛਾਪ, ਉਹ ਸਾਡੇ ਨਾਲੋਂ ਕਈ ਗੁਣਾ ਅੱਗੇ ਸੀ। ਤੁਸੀਂ ਕਹੋਗੇ ਵੀ ਕਿੱਦਾਂ?
ਅੱਜ ਅਸੀਂ ਬੱਚੇ ਬੱਚੀਆਂ ਦੇ ਵਿਆਹ ਕਰਨੇ ਹੋਣ, ਤਿੰਨ ਚੀਜ਼ਾਂ ਵੇਖਦੇ ਹਾਂ। ਪਹਿਲਾ, ਬੱਚੇ ਦਾ ਰੰਗ ਰੂਪ, ਵੀ ਸ਼ਕਲ ਕਿਦਾਂ ਦੀ ਹੈ। ਮੈਂ ਨਹੀਂ ਕਹਿੰਦਾ ਨਾ ਵੇਖੋ, ਵੇਖੋ, ਬੱਚੇ ਬੱਚੀ ਦਾ ਮੇਲ ਹੋਣਾ ਚਾਹੀਦਾ, ਪਰ ਕੇਵਲ ਬਾਹਰੀ ਰੰਗ ਰੂਪ ਵੇਖਦੇ ਆ ਵੀ ਧੀ ਲੜਕੀ ਬਸ ਸੋਹਣੀ ਹੈ ਭਾਈ, ਕੱਦ ਠੀਕ ਹੈ ਬਹੁਤ ਹੈ, ਪੜ੍ਹਾਈ ਬਹੁਤ ਹੈ, ਜੇ ਬੈਂਡ ਆਏ ਹੋਣ ਤਾਂ ਫਿਰ ਵਾਰੇ ਨਿਆਰੇ ਹੀ ਹੈ। ਬੋਲੋ ਸਤਨਾਮ। ਆਹ ਚਾਰ ਚੀਜ਼ਾਂ ਤੇ ਰਿਸ਼ਤੇ ਹੁੰਦੇ ਆ ਜੀ, ਪੰਜਵੀਂ ਤਾਂ ਮੰਗੀ ਨਹੀਂ, ਕਿਉਂਕਿ ਮੇਰਾ ਫੀਲਡ ਇਦਾਂ ਦਾ, ਮੈਨੂੰ ਬਹੁਤ ਲੋਕ ਮਿਲਦੇ ਆ। ਕਿਸੇ ਨੇ ਮੈਨੂੰ ਵੇਖੋ, ਕਿਸੇ ਇੱਕ ਅੱਧੇ ਨੇ ਪੁੱਛਿਆ ਹੋਵੇ ਵੀ ਇਹ ਪੁੱਛਿਆ ਹੋਵੇ ਵੀ ਸਾਨੂੰ ਇਦਾਂ ਦਾ ਰਿਸ਼ਤਾ ਲੱਭ ਕੇ ਦਿਓ ਜਿਹੜੀ ਧੀ ਘੱਟ ਤੋਂ ਘੱਟ ਜਪਜੀ ਸਾਹਿਬ ਦਾ ਪਾਠ ਕਰਦੀ ਹੋਵੇ, ਬਾਕੀ ਗੱਲਾਂ ਬਾਅਦ ਚ ਹੈ। ਹੈ ਜੀ ਇਹ ਮੰਗ ਕਿਸੇ ਦੀ? ਯਾਦ ਰੱਖਿਓ, ਇਹ ਮੰਡੀ ਹੈ ਦੁਨੀਆ ਦੀ, ਇੱਥੇ ਜਿਹੜੀ ਚੀਜ਼ ਦੀ ਮੰਗ ਹੋਵੇ ਲੋਕ ਉਹ ਪੈਦਾ ਕਰਨ ਲੱਗ ਜਾਂਦੇ ਆ। ਲੋਕਾਂ ਨੂੰ ਪਤਾ ਲੱਗ ਗਿਆ ਵੀ ਧੀਆਂ ਨੂੰ ਪੜ੍ਹਾਓ, ਵਿਆਹ ਮੁਕਤ ਹੋ ਜਾਣਗੇ, ਭਾਵੇਂ ਬਾਅਦ ਚ ਰੌਲਾ ਪਵੇ ਪੱਖ ਵੱਖਰਾ, ਪਰ ਲੋਕਾਂ ਨੇ ਕੀਤਾ। ਇਸ ਕਰਕੇ ਮਾਂ ਕੋਲੇ ਜੇ ਗਿਆਨ ਆ ਤਾਂ ਧੀ ਨੂੰ ਦੇਊਗੀ, ਪੁੱਤ ਨੂੰ ਦੇਊਗੀ। ਪਹਿਲੀ ਟੀਚਰ ਮਾਂ ਹੈ। ਮਾਂ ਕੋਲੇ, ਮਾਫ ਕਰਿਓ, ਵਿਰਲੀਆਂ ਵਿਰਲੀਆਂ ਮਾਵਾਂ ਕੋਲੇ ਗਿਆਨ ਹੈ। ਜਿਨ੍ਹਾਂ ਕੋਲੇ ਹੈ ਉਹਨਾਂ ਨੇ ਆਪਣੇ ਘਰ ਬਚਾ ਲਏ, ਜਿਨ੍ਹਾਂ ਕੋਲੇ ਨਹੀਂ ਉਹਨਾਂ ਨੇ ਕਾਲੇ ਪੀਲੇ ਧਾਗੇ ਬੰਨ੍ਹ ਕੇ ਘਰ ਉਜਾੜ ਲਏ। ਬੋਲੋ ਸਤਨਾਮ। ਬਸ ਆ ਚੇਤਾ ਰੱਖਿਓ।